ਇੱਥੇ ਕੱਲ੍ਹ ਦਾ ਧਰਨਾ ਰੱਖਿਆ ਹੋਇਆ ਸੀ ਗਿਆਰਾਂ ਵਜੇ ਦਾ, ਵੀਹ ਤਰੀਕ ਨੂੰ ਗਿਆਰਾਂ ਵਜੇ ਧਰਨਾ ਲਾਉਣਾ ਸੀ ਇੱਥੇ। ਤਾਂ ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਢਿੱਲੋਂ ਸਾਹਿਬ ਧਰਨਾ ਨਾ ਲਾਓ।
ਕਿਸ ਪਰਪਸ ਨੂੰ ਲੈ ਕੇ ਜੀ?
ਆਹੀ ਸੜਕ ਕਰਕੇ ਤੇ ਪਾਣੀ ਜਿਹੜਾ ਇੱਥੇ ਖੜ੍ਹ ਜਾਂਦਾ, ਸੜਕ ਵੀ ਟੁੱਟੀ ਹੋਈ ਹੈ, ਪਾਣੀ ਦੀ ਵੀ ਪ੍ਰੋਬਲਮ ਹੈਗੀ ਇੱਥੇ।
ਹਾਂਜੀ।
ਮੀਂਹ ਪੈਂਦਾ ਤਾਂ ਪਾਣੀ ਇੱਥੇ ਕਾਫੀ ਇਕੱਠਾ ਹੋ ਜਾਂਦਾ ਤੇ ਦੁਕਾਨਦਾਰ ਵੀ ਕਾਫੀ ਪਰੇਸ਼ਾਨ ਹੁੰਦੇ, ਲੋਕ ਵੀ ਕਾਫੀ ਪਰੇਸ਼ਾਨ ਹੁੰਦੇ ਆ। ਤਾਂ ਉਹਦੇ ਵਾਸਤੇ ਮੈਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ ਵੀ ਉੱਨੀ ਤਰੀਕ ਤੱਕ ਜੇ ਕੰਮ ਚਾਲੂ ਨਾ ਕਰਾਇਆ, ਮੈਂ ਵੀਹ ਨੂੰ ਧਰਨਾ ਲਾਊਂਗਾ।
ਜੀ।
ਸੁੱਤੀ ਪਈ ਸਰਕਾਰ ਹੁਣ ਜਾਗੀ ਹੈ, ਤਾਂ ਇਹਨਾਂ ਤੋਂ ਪੂਰਾ ਕੰਮ ਕਰਾਇਆ ਜਾਊਗਾ, ਕਿਉਂਕਿ ਇਹ ਸਰਕਾਰ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤੇ ਜਿਹੜਾ ਡਰੇਨੇਜ ਵਾਲਾ ਹੈਗਾ ਉਹ ਵੀ ਮੈਂ ਹੁਣ ਐਕਸ਼ਨ ਐਸਸੀ ਸਾਹਿਬ ਨੂੰ ਫੋਨ ਕਰੂੰਗਾ, ਨਾਲੋਂ ਨਾਲ ਡਰੇਨੇਜ ਦਾ ਜਿਹੜਾ ਵੱਡਾ ਪਾਈਪ ਪੈਣਾ ਇੱਥੇ ਉਹ ਵੀ ਪਵਾਇਆ ਜਾਵੇ ਇੱਥੇ, ਕਿਉਂਕਿ ਸੜਕ ਦੇ ਨਾਲ ਨਾਲ ਜਿਹੜਾ ਡਰੇਨੇਜ ਦਾ ਕੰਮ ਹੈ ਉਹ ਵੀ ਪਹਿਲਾਂ ਹੋ ਜਾਊਗਾ।
ਹੂੰ। ਜੀ। ਢਿੱਲੋਂ ਸਾਹਿਬ, ਇੱਕ ਸਵਾਲ ਹੈ, ਸਰਕਾਰ ਕਾਂਗਰਸ ਦੀ ਸੀ ਜਦੋਂ ਵੀ ਇਹ ਕਾਫੀ ਇੱਥੇ ਪੱਟਿਆ ਗਿਆ ਸੀ, ਤਿੰਨ ਮਹੀਨੇ ਸੜਕ ਬਣ ਰਹੀ ਸੀ ਲੇਕਿਨ ਸੌਟ ਆਊਟ ਨਹੀਂ ਹੋਇਆ। ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਵੀ ਇਹ ਡਰੇਨੇਜ ਜਿਹੜੀ ਹੈ ਵਿਭਾਗ ਵੱਲੋਂ ਇਹ ਕੰਮ ਕੀਤਾ ਗਿਆ ਸੀ, ਲੇਕਿਨ ਉਹ ਵੀ ਸੌਟ ਆਊਟ ਨਹੀਂ ਹੋਇਆ। ਕੀ ਲੱਗਦਾ ਕਿ ਕਿਤੇ ਅਫਸਰਸ਼ਾਹੀ ਜਾਂ ਕਿਤੇ ਘਪਲਾ ਕੁਪਲਾ ਲੱਗਦਾ ਹੋਇਆ ਵਿਆ?
ਜਿੱਥੇ ਘਪਲਾ ਹੋਇਆ ਹੋਊਗਾ ਮੈਂ ਵਿਜੀਲੈਂਸ ਦੀ ਜਾਂਚ ਵੀ ਕਰਾਊਂਗਾ ਇਹਦੀ, ਇਹਦਾ ਮੈਂ ਪਤਾ ਕਰਾਊਂਗਾ ਪਹਿਲਾਂ ਕਿੰਨੀ ਵਾਰੀ ਆਹ ਸੜਕ ਰਿਪੇਅਰ ਹੋ ਚੁੱਕੀ ਤੇ ਕਿੰਨਾ ਪੈਸਾ ਲੱਗਿਆ ਸੀ ਤੇ ਕਿਸ ਮਟ- ਕਿਹੜਾ ਕਿਹੜਾ ਮਟੀਰੀਅਲ ਇੱਥੇ ਲੱਗਿਆ ਸੀ, ਕਿੰਨੇ ਇੰਚ ਦੀਆਂ ਪਾਈਪਾਂ ਪਾਈਆਂ ਗਈਆਂ ਸੀ।
ਹਾਂਜੀ। ਹੂੰ।
ਕਾਗਜ਼ਾਂ 'ਚ ਕੁਛ ਹੋਰ ਹੁੰਦਾ, ਬਿੱਲਾਂ 'ਚ ਕੁਛ ਹੋਰ ਹੁੰਦਾ, ਅਸਲ 'ਚ ਕੁਛ ਹੋਰ ਹੁੰਦਾ, ਤਾਂ ਹੀ ਲੋਕ ਪਰੇਸ਼ਾਨ ਹੁੰਦੇ ਨੇ।
ਹੂੰ ਬਿਲ
ਤਾਂ ਉਹਦੀ ਜਾਂਚ ਵੀ ਮੈਂ ਕਰਾਊਂਗਾ ਇਹਦੀ।
ਲੈਵਲ ਕਰਦੇ ਆਏ ਉਹ ਜਿੱਥੋਂ ਰੋਡ ਖਤਮ ਹੁੰਦਾ, ਰੋਡ ਐਂਡ ਤਾਈਓ ਗੱਲ ਬਣੀ ਹੈ, ਉੱਥੇ ਪਾਣੀ ਬਹੁਤ ਇਕੱਠਾ ਹੈ।
ਪੰਜ ਛੇ ਹਜ਼ਾਰ ਘਰ ਹੈਗਾ, ਪੰਜ ਛੇ ਹਜ਼ਾਰ ਪਰਿਵਾਰ ਹੈਗਾ, ਉਹ ਸਾਰੇ ਦੁਖੀ ਹੈ। ਜਦ ਇਹ ਪਾਣੀ ਪਹਿਲਾਂ ਕਹਿੰਦੇ ਸੀਗੇ ਜੀ ਜਿਹੜਾ ਉੱਥੇ ਬੈਂਕ ਤੱਕ ਪਾ- ਲਾਇਆ ਇਹਨਾਂ ਨੇ ਪਾਈਪ, ਉਹ ਪਾਇਆ ਵੱਡਾ, ਉਸ ਤੋਂ ਬਾਅਦ ਕਹਿ ਰਹੇ ਛੋਟਾ ਪਾਈਪ ਪਾਇਆ ਉਰੇ, ਉਸ ਕਰਕੇ ਪਾਣੀ ਦਾ ਰੁਕਦਾ ਹੈ। ਅੱਧਾ ਘੰਟਾ ਮੀਂਹ ਆਉਂਦਾ ਸਰ, ਦਸ ਘੰਟੇ ਪਾਣੀ ਨਹੀਂ ਜਾਂਦਾ। ਤੁਸੀਂ ਟਾਈਮ ਨੋਟ ਕਰੋ, ਦੱਬ ਕੇ ਅੱਧਾ ਘੰਟਾ। ਨਹੀਂ, ਉਹ ਦੁਕਾਨਾਂ ਦੇ ਸਮਾਨ ਤੈਰ ਰਿਹਾ ਹੁੰਦਾ ਜੀ, ਸਮਾਨ ਤੈਰ ਰਿਹਾ ਹੁੰਦਾ ਦੁਕਾਨਾਂ ਦੇ ਅੰਦਰ।
ਛੋਟਾ ਕੋਈ ਪਾਈਪ ਆਇਆ
ਉਹ ਇਹ ਤਾਂ ਮਤਲਬ ਤੁਸੀਂ ਦੇਖੋ ਲੋਕ ਲੰਘ ਨਹੀਂ ਸਕਦੇ ਔਰ ਗਿਰਦੇ ਆ, ਇੰਨੇ ਐਕਸੀਡੈਂਟ ਹੁੰਦੇ ਆ। ਉਸ ਦਿਨ ਟਰੱਕ ਦੇ ਵਿੱਚ ਇੱਕ ਲੜਕਾ ਬਾਈਕ ਤੇ ਬਚ ਗਿਆ, ਬਸ ਉਹ ਬਾਈਕ ਛੱਡ ਕੇ ਭੱਜਿਆ, ਟਰੱਕ ਉਹਦਾ ਸਾਹਮਣੇ ਹੋਇਆ, ਧਰਤੀ ਧੱਸ ਗਈ।
ਤੇ ਉਹ ਤਾਂ ਹੋ ਹੀ ਰਿਹਾ ਜੀ।
ਉਹ ਨੁਕਸਾਨ ਤਾਂ ਬਹੁਤ ਹੋ ਰਿਹਾ ਜੀ।
ਕਿੰਨੇ ਸਮੇਂ ਤੋਂ ਹੈ ਜੀ ਇਹ ਪ੍ਰੋਬਲਮ?
ਹਾਂਜੀ ਸਰ, ਇਹ ਤਾਂ ਬਹੁਤ ਪੁਰਾਣੀ
ਕਿੰਨੇ ਸਮੇਂ ਤੋਂ ਇਹ ਪ੍ਰੋਬਲਮ?
ਇਹ ਤਾਂ ਕਈ ਸਾਲਾਂ ਤੋਂ ਚੱਲਦੀ ਆ ਰਹੀ ਹੈ ਜੀ।
ਪ੍ਰੋਬਲਮ ਹੈ। ਹੁਣ ਪਾਈਪ ਪਾਇਆ ਸੀਗਾ ਵੀ ਕਹਿੰਦੇ ਸੀ ਵੀ ਹੱਲ ਹੋ ਜਾਏਗੀ ਸਮੱਸਿਆ,
ਪਰ ਡਾਕਟਰ ਬਲਵੀਰ ਜੀ ਉਰੇ ਖੜ ਕੇ ਵਾਅਦੇ ਬੜੇ ਬੜੇ ਕੀਤੇ ਸੀ।
ਆ ਵੀਡੀਓ ਵੀਡੀਓ ਬਣਾਉਂਦੇ ਰਹੇ ਹਾਂ ਜੀ।
ਹਾਂ।
ਲੇਕਿਨ ਹੱਲ ਨਹੀਂ ਹੋਈ ਸਰ ਸਮੱਸਿਆ।
ਕੋਈ ਪ੍ਰੋਬਲਮ ਹੱਲ ਨਹੀਂ ਹੋਈ ਜੀ। ਪਾਣੀ ਆਉਂਦਾ ਤੇ ਉਹੀ ਤਰ੍ਹਾਂ ਪ੍ਰੋਬਲਮ ਹੈ, ਉਸੇ ਤਰ੍ਹਾਂ ਹੀ ਹੈ।
ਇਹ ਦੁਕਾਨਾਂ 'ਚ ਸਮਾਨ ਤੈਰਦਾ ਹੁੰਦਾ ਜੀ।
ਜਦੋਂ ਮੀਂਹ ਪੈਂਦਾ ਜੀ, ਇਹਨਾਂ ਨੇ ਪ੍ਰੋਬਲਮ ਸੋਲਵ ਕਰਾਈ ਸੀ ਪਰ ਹੋਈ ਨਹੀਂ ਹੈਗੀ।
ਅੱਛਾ ਜੀ।
ਪਾਣੀ ਉਸੇ ਤਰ੍ਹਾਂ ਜਿਵੇਂ ਪਹਿਲਾਂ ਦਸ ਸਾਲ ਪਹਿਲਾਂ ਸੀ, ਉਸੇ ਤਰ੍ਹਾਂ ਪ੍ਰੋਬਲਮ ਹੋਣੀ ਹੈਗੀ ਹੈ ਉਸੇ ਤਰ੍ਹਾਂ।
ਅੱਛਾ ਜੀ।
ਪਾਣੀ ਡੇ- ਡੇਢ ਦੋ ਦੋ ਫੁੱਟ ਭਰ ਜਾਂਦਾ ਹੈ। ਸਾਨੂੰ ਆਪਣੇ ਕੰਮ ਦੁਕਾਨਾਂ ਬੰਦ ਕਰਕੇ ਘਰੇ ਜਾਣਾ ਪੈਂਦਾ ਜੀ। ਤੇ ਪਾਣੀ ਇੱਕ ਵਾਰ ਆ ਜਾਏ ਤਾਂ ਦਸ ਬਾਰਾਂ ਘੰਟੇ ਪਾਣੀ ਨਿਕਲਦਾ ਨਹੀਂ।
ਪਰ ਇਹ ਹੁਣ ਕੰਮ ਚਾਲੂ ਹੈ, ਸੰਤੁਸ਼ਟ ਹੋ ਇਸ ਤੋਂ ਕੰਮ ਤੋਂ?
ਨਹੀਂ, ਅਸੀਂ ਕਹਿੰਦੇ ਜੀ ਪਾਈਪਾਂ ਪੱਟ ਕੇ ਦੁਬਾਰਾ ਵੱਡੀਆਂ ਪਾਈਆਂ ਜਾਣ ਜੀ ਇੱਥੇ।
ਫਿਰ ਇਹ ਕੀ ਕਹਿ ਰਹੇ ਆ?
ਕੋਈ ਹੈ ਨਹੀਂ, ਸੁਣਵਾਈ ਕੋਈ ਨਹੀਂ ਹੋਈ।
ਹਾਂ ਤਾਂ ਦੇਖੋ, ਫਿਲਹਾਲ ਤਾਂ ਇਹੀ ਹੈ ਵੀ ਜਿਹੜੀ ਸੜਕ ਦੀ ਨਾ ਬਹੁਤ ਦਿਨਾਂ ਤੋਂ ਇਹ ਦਿੱਕਤ ਆ ਰਹੀ ਸੀਗੀ, ਲੋਕੀ ਕਈ ਤਾਂ ਨੀਚੇ ਗਿਰ ਗਏ ਸਕੂਟਰ ਦੇ ਵਿਚਾਰੇ ਆਉਂਦੇ ਨੇ, ਆਵਾਜਾਈ ਬਹੁਤ ਜ਼ਿਆਦਾ, ਸਕੂਲ ਦੇ ਬੱਚੇ ਜਾ ਰਹੇ ਹੈ, ਕੁਝ ਹੋਰ ਆ ਰਹੇ, ਬੜੀਆਂ ਮਤਲਬ ਸ਼ਿਕਾਇਤਾਂ ਮਿਲ ਰਹੀਆਂ ਸੀ ਵੀ ਬੜੇ ਬੱਚੇ ਗਿਰ ਰਹੇ ਨੇ।
ਹੂੰ। ਹੂੰ।
ਸਾਡਾ ਮੇਨ ਮੋਟਿਵ ਇਹ ਸੀ ਵੀ ਸੜਕ ਆਪਣੇ ਘੱਟੋ ਘੱਟ ਰਿਪੇਅਰ ਹੋ ਜਾਵੇ ਤੇ ਕੰਮ ਚੱਲਦਾ ਹੋ ਜਾਵੇ।
ਹੂੰ।
ਬਾਕੀ ਤਾਂ ਪ੍ਰੋਬਲਮ ਹੈ ਹੀ ਹੈ ਜੀ, ਪਾਣੀ ਦਾ ਮਸਲਾ ਤਾਂ ਹੱਲ ਹੋਇਆ ਨਹੀਂ ਜੀ।
ਹੂੰ।
ਜਿਹੜਾ ਪਾਣੀ ਖੜਦਾ ਬਾਰਿਸ਼ਾਂ 'ਚ, ਉਹ ਦੇਖ ਲਿਆ ਹਰੇਕ ਨੇ, ਸੋ ਇਹ ਦਿੱਕਤ ਹੈ ਹੀ ਹੈ ਜੀ।
ਜੀ ਜੀ ਜੀ।